ਕੀ ਨਾ ਆ ਮਾ ਨਾ ਮੇਰਾ ਸਰਪਾਲ ਹਾਂਜੀ ਕੀ ਗੱਲਬਾਤ ਹੋਈ ਅੱਜ ਇਹ ਰਾਤੀ ਰਾਤੀ ਜੀ ਪਾਣੀ ਆਇਆ ਹੜਾ ਘਰ ਜਲਾਲੀ ਦੇ ਲਾਗੇ ਪੈਂਦਾ ਤੇ ਪਾਣੀ ਅੰਦਰ ਆਈਆ ਸਾਰਾ ਕੱਚਾ ਮਗਾਨ ਤੇ ਸਾਰਾ ਕੁਝ ਗਿੱਲਾ ਹੀ ਆ ਸਾਰਾ ਸਮਾਨ ਗਿੱਲਾ ਪਹਿਲੀ ਵਾਰੀ ਨੇ ਆ ਦੇ ਅੰਦਰ ਪਾਣੀ ਬੜੇ ਪਹਿਲੀ ਵਾਰੀ ਨਹੀਂ ਅੱਗੇ ਵੀ ਦੋ ਤੋਂ ਤਿੰਨ ਵਾਰੀ ਅੰਦਰ ਪਾਣੀ ਬੜਿਆ ਇਸ ਵਾਰ ਤਾਂ ਬਹੁਤ ਜਿਆਦਾ ਪਾਣੀ ਆਇਆ ਕੀ ਮੰਗ ਕੀ ਕਰਦੇ ਮਾਹੀ ਹੀ ਕਰਦੇ ਸੀ ਚਲੋ ਮਾਹ ਗਰਾਣਸਾਨ ਕੋਈ ਮਾਸਾ ਮਾੜੀ ਮੋਟੀ ਮਿਲਦੀ ਸਾਡੇ ਤੇ ਕੋਈ ਚੌਂਗਾ ਹੈ ਪਾਲ ਲੈਂਦੇ ਤੋ ਅਜ ਤੱਕ ਸੁਖਮੀ ਮੇ ਆ ਜੀ ਨੀਕੀ ਨਾਮ ਜੀ ਜੇਵੀ ਸਿੰਘ ਮੇਰਾ ਨਾ ਪਿੰਡ ਮੇਰਾ ਨਿਆਲ ਹਾਂਜੀ ਕੀ ਅੱਜ ਕੀ ਗੱਲ ਬਾਤ ਹੋਈ ਅੱਧਰ ਆਜ ਪਾਣੀ ਆਜ ਉੱਪਰੋਂ ਬਹੁਤ ਜ਼ਿਆਦਾ ਪਾਣੀ ਆ ਪਹਿਲੇ ਨਾਲੋਂ ਕਾਫੀ ਵੱਧ ਬਣੇ ਹਾਂ ਜੇ ਪਿੰਡ ਵਿੱਚ ਪਾਣੀ ਕਾਫੀ ਦਰੰਡੇ ਦਾ ਕਿਹੜੇ ਕਿਹੜੇ ਪਿੰਡ ਨੂੰ ਨੁਕਸਾਨ ਹੋ ਸਕਦਾ ਨਿਆਲ ਬਮਿਆਲ ਦੁਖੀ ਜਿਹੜੇ ਪਿੰਡ ਦਰਾ ਦੇ ਨਾਲ ਤੇ ਇਹਨਾਂ ਸਾਰੇ ਨੁਕਸਾਨ ਹੋ ਗਏ ਹੁਣ ਕਿਹ ਕਿਹੇ ਨੁਕਸਾਨ ਹੋਇਆ ਇਹ ਲੋਕਾਂ ਦੇ ਘਰਾਂ 'ਚ ਪਾਣੀ ਵੜ ਗਿਆ ਲੋਕਾਂ ਸਭ ਕੁਝ ਢਿੱਗ ਗਿਆ ਕੁਝ ਜਿਹੜੀ ਰਿਆਇਤ ਸੋਧਣਾ ਨੂੰ ਥਾਣੇ ਮੋਟਰਾਂ ਨੂੰ ਖਰਾਬ ਹੋਇਆ ਪਤੀ ਨਾਮ ਜੀ ਸਤਪਾਲ ਬਰਮਾ ਜੀ ਅੱਜ ਕੀ ਗੱਲਬਾਤ ਹੋਈ ਜਿੱਦਾਂ ਇਧਰ ਰਿਆ ਦੇ ਵਿੱਚ ਹੜ੍ਹ ਦੀ ਸਥਿਤੀ ਬਣੀ ਹੈ ਜੀ ਗੱਲਬਾਤ ਇਸ ਤਰ੍ਹਾਂ ਹੈ ਜੀ ਅੱਜ ਤੋਂ 10 ਦਿਨ ਪਹਿਲਾਂ ਵੀ ਜੰਮਾ ਲਈ ਇਧਰਾਂ 'ਚ ਜਿਹੜਾ ਪਾਣੀ ਆਇਆ ਸੀਗਾ ਉਹ ਵੀ ਨਗ ਪਾਣੀ ਸੀਗਾ ਪਰ ਲੋਕਾਂ ਦਾ ਕਹਿੰਦੇ ਵੀ ਬਹੁਤ ਜ਼ਿਆਦਾ ਨੁਕਸਾਨ ਹੋਇਆ ਲੋਕਾਂ ਦੇ ਮਕਾਨ ਟਹਿ ਗਏ ਅੰਨਿਆਲ ਲਾਗੇ ਕਿਹੜੇ ਜਲਾਲੀ ਪਿੰਡ ਨਾਲ ਲੱਗਦੇ ਪਿੰਡਾਂ ਦਾ ਉਸਾਲ ਪਰ ਜਿਹੜਾ ਅੱਜ ਪਾਣੀ ਆਇਆ ਇਹ ਬਹੁਤ ਹੀ ਜ਼ਿਆਦਾ ਪਹਿਲੇ ਨਾਲੋਂ ਵੀ ਬਹੁਤ ਜ਼ਿਆਦਾ ਇਹ ਮੰਗਵਾਲ ਮੋੜ ਚੌਂਕ ਤੇ ਕਿੰਨਾ ਕੁ ਪਾਣੀ ਆ ਇੱਥੋਂ ਜਿਹੜੀ ਗੱਡੀ ਨਹੀਂ ਲੰਘ ਸਕਦੀ ਮੋਰਛਾ ਨਹੀਂ ਲੰਘ ਸਕਦਾ ਇਹਦੇ ਨਾਲ ਵੀ ਜਿਹੜਾ ਲੋਕਾਂ ਦਾ ਬਹੁਤ ਜ਼ਿਆਦਾ ਨਿਕਸ਼ਣਾ ਹੈ ਪਹਿਲੇ ਨਾਲੋਂ ਇਹ ਬਹੁਤ ਜ਼ਿਆਦਾ ਪਾਣੀ ਆ ਰਿਹਾ ਜੇ ਵਧ ਰਿਹਾ ਹੈ ਜੇ ਘਟ ਰਿਹਾ ਨਹੀਂ ਸਰ ਕੀ ਨਾਮ ਜੀ ਮੇਜਰ ਪਿੰਡ ਇਹ ਅੱਜ ਹੜ੍ਹ ਦੀ ਸਥਿਤੀ ਬਣੀ ਹੈ ਜੀ ਕੀ ਕਹੋਗੇ ਉਹ ਆਰਦੀ ਜਿਹੜੀ ਪਿਜੀਸ਼ਨ ਆ ਕਿ ਇਹ ਜਿਹਦੇ ਵਿੱਚ ਤੱੜ ਦੀ ਮਾਤਰਾ ਜ਼ਿਆਦਾ ਹੈ ਮਿੱਟੀ ਦੀ ਉਹ ਜਿਹੜੇ ਖੇਤਾਂ ਦੇ ਵਿੱਚ ਆਏਗਾ ਝੋਨਾ ਵੀ ਇਹਦੇ ਨਾਲ ਦਬਾਉਣਾ ਹੈ ਔਰ ਫਿਰ ਇੱਕ ਬਿਮਾਰੀ ਹੁੰਦੀ ਹੈ ਭੁਰੜ ਕਿਉਂ ਕਹਿੰਦੇ ਆ ਔਰ ਉਸ ਤੋਂ ਵੀ ਬਿਮਾਰੀ ਪੈਂਦਾ ਵੀ ਜਿਹੜਾ ਉਹ ਕੱਟਰਾ ਹੈ ਹੋਰ ਕੀ ਨੁਕਸਾਨ ਹੋ ਰਿਹਾ ਪਿੰਡਾਂ ਕਹਿੰਦੇ ਪਿੰਡਾਂ ਦੇ ਵਿੱਚ ਪਾਣੀ ਭੜਿਆ ਮੁੱਠੀਆਂ ਨਿਆਲ ਹਾਂ ਮੁੱਠੀਆਂ ਨਿਆਲ ਦੇ ਵਿੱਚ ਜਿਹੜਾ ਪਾਣੀ ਭੜਿਆ ਉਹਦੇ ਵਿੱਚ ਸੁੰਦਾ ਲੋਕਲ ਜਿਹੜੇ ਆ ਔਰ ਨੁਕਸਾਨ ਹੋਇਆ ਲੋਕਾਂ ਦੀਆਂ ਪਾਈਪਾਂ ਰੁੜ ਗਈਆਂ ਜਿਹੜੀਆਂ ਆਕੇ ਬੰਨੀਆਂ ਸੀ ਉਹਨਾਂ ਨੇ ਜਿੰਨਾਂ ਦੇ ਅੱਗੇ ਜਾਂ ਮੋਟਰਾਂ ਦੇ ਅੱਗੇ ਔਰ ਜਿਹੜਾ ਪਸ਼ੂ ਹੈਗੇ ਉਹਨਾਂ ਦਾ ਚਾਰਾ ਜਿਹੜਾ ਹੈ ਉਹਦਾ ਵੀ ਬਹੁਤ ਜ਼ਿਆਦਾ ਨੁਕਸਾਨ ਹੋਇਆ ਕਿਉਂਕਿ ਚਾਰਾ ਯਾਰਾ ਬਿਲਕੁਲ ਖਤਮ ਹੋ ਗਿਆ ਮੈਂ ਮਾਟਰਾਨ ਵਿਜੇ ਅਨਿਆਲ ਬਲਾਕ ਬਮਿਆਲ ਤੁਹਾਡੇ ਚੈਨਲ ਦੇ ਮਾਧਿਅਮ ਨਾਲ ਮੈਂ ਇਹ ਦੱਸਣਾ ਚਾਹੁੰਦਾ ਵੀ ਅੱਜ ਤੋਂ 10 ਦਿਨ ਪਹਿਲਾਂ ਵੀ ਪਾਣੀ ਖੜੇ ਪਿਆ ਸੀਗਾ ਪਰ ਇਹ ਫਲੱਡ ਪਹਿਲੇ ਨਾਲੋਂ ਵੀ ਜ਼ਿਆਦਾ ਆ ਗਿਆ ਕਿਉਂਕਿ ਮੇਰੇ ਪਿੰਡ ਅਨਿਆਲ ਦੇ ਵਿੱਚ ਪਿੰਡ ਦੇ ਵਿੱਚ ਹੀ ਪਾਣੀ ਜਿਹੜਾ ਇੰਟਰ ਕਰ ਗਿਆ ਕਿਉਂਕਿ ਚਾਰੋਂ ਤਰਫੋਂ ਜਿਹੜਾ ਪਾਣੀ ਜਿਹੜਾ ਮਤਲਬ ਮਤਲਬ ਆਪਣੇ ਛੋਲਰ ਪੋਲਟਰੀ ਫਾਰਮ ਗੁਜਰਾ ਡੇਰਾ ਸੀਗਾ ਉਹਨਾਂ ਨੇ ਵੀ ਬੜੀ ਮੁਸ਼ਕਲ ਆਪਣਾ ਬਾਹਰ ਆਣ ਕੇ ਆਪਣੀ ਜਾਨ ਨੂੰ ਬਚਾਇਆ ਤੇ ਇਹ ਫਲੱਡ ਜਿਹੜਾ ਨਾ ਅਨਿਆਲ ਕੰਦੇ ਘਰਾਂ ਦੇ ਵਿੱਚ ਪਿੰਡਾਂ ਘਰਾਂ ਵਿੱਚ ਵੀ ਪਾਣੀ ਆ ਵਰਿਆ ਮੇਰੇ ਆਪਣੇ ਘਰ ਦੇ ਪਲਾਟ ਦੇ ਵਿੱਚ ਤੇ ਮੇਰੇ ਗੇਟ ਦੋਨੇ ਗੇਟਾਂ ਦੇ ਸਾਹਮਣੇ ਜਿਹੜਾ ਪਾਣੀ ਜਿਹੜਾ ਆਇਆ ਪਹੁੰਚਿਆ ਪਿਆ ਤੇ ਇਹ ਪਾਣੀ ਹਾਲਾਂ ਵਧ ਰਿਹਾ ਤੇ ਵੱਧ ਹੁੰਦਾ ਹੈ ਨਾ ਖਸਾ ਹੈਗਾ ਵੀ کہیں ਮਤਲਬ ਕਿਤੇ ਜਿਆਦਾ ਨੁਕਸਾਨ ਨਾ ਹੋ ਜੇ ਤੇ ਆਪਾਂ ਪ੍ਰਸ਼ਾਸਨ ਅੱਗੇ ਵੀ ਮਤਲਬ ਅਪੀਲ ਕਰਦੇ ਆਂ ਕਿ ਭਾਈ ਇਸ ਚੀਜ਼ ਦਾ ਜਿਹੜਾ ਨਾ ਉਹ ਲੋਕਾਂ ਦਾ ਜਾਨ ਮਾਲ ਨੂੰ ਜਿਹੜਾ ਸੁਰੱਖਿਤ ਕਰਨ ਲਈ ਥੋੜੇ ਉਪਰਾਲੇ ਕੀਤੇ ਜਾਣ ਤਾਂ ਕਿ ਉਹ ਆਪਣੇ ਇਸ ਡਰ ਤੋਂ ਭੈਅ ਤੋਂ ਜਿਹੜਾ ਉਹ ਮੁਕਤ ਹੋ ਸਕਣ